ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਡੇ ਚੈਨਲ ਸਮਰੱਥ ਬੁਟੀਕ ਤੇ। ਬਹੁਤ ਹੀ ਸੋਹਣੇ ਜਿਹੇ ਹੈਂਡ ਵਰਕ ਦੇ ਸੂਟ ਲੈ ਕੇ ਆਏ ਆ ਆਪਾਂ। ਬਹੁਤ ਹੀ ਸੋਹਣੇ ਜਿਹੇ ਸਟੱਫ ਤੇ ਰੈਡੀ ਹੋਏ ਨੇ ਜੀ ਸਾਰੇ। ਆਪਾਂ ਵੀਡੀਓ 'ਚ ਤੁਹਾਨੂੰ ਪੂਰੀ ਡਿਟੇਲ 'ਚ ਦੱਸਾਂਗੇ ਕਿਹੜੇ ਕਿਹੜੇ ਸਟੱਫ ਤੇ ਰੈਡੀ ਹੋਏ ਨੇ, ਕਿਵੇਂ ਦੇ ਨਾਲ ਦੁਪੱਟੇ ਹੋਏ ਨੇ, ਕਿਵੇਂ ਲਾਈਨਿੰਗ ਵਗੈਰਾ ਐਡ ਕਰਕੇ ਕਿਵੇਂ ਆਪਾਂ ਸੂਟ ਰੈਡੀ ਕੀਤੇ ਨੇ, ਸਾਰਾ ਤੁਹਾਨੂੰ ਫੁੱਲ ਡਿਟੇਲ 'ਚ ਦੱਸਾਂਗੇ। ਹਾਂਜੀ, ਜਿਹੜਾ ਆਪਣਾ ਪਹਿਲਾ ਸੂਟ ਸੀ, ਇਹ ਹੈਗਾ ਜੀ ਆਪਣਾ ਕ੍ਰਸ਼ ਦੇ ਉੱਪਰ ਬਣਿਆ। ਸ਼ਰਟ ਆਊਗੀ ਜੀ ਕ੍ਰਸ਼ ਦੀ ਤੇ ਸਲਵਾਰ ਆਊ ਸੈਮੀ ਸਿਲਕ ਦੀ, ਸ਼ਿਮਰ ਦਾ ਨਾਲ ਦੁਪੱਟਾ ਲੱਗਿਆ। ਲਹਿਰੀਆ ਆਪਾਂ ਟਾਈ ਡਾਈ ਕੀਤਾ ਜੀ, ਦੁਪੱਟਾ ਕੋਈ ਆਪਾਂ ਐਵੇਂ ਪ੍ਰਿੰਟ ਵਾਲਾ ਨਹੀਂ ਲਿਆ, ਆਪਾਂ ਟਾਈ ਡਾਈ ਕਰਾਇਆ ਜੀ ਇਹ ਜਿਹੜਾ ਦੁਪੱਟਾ ਕਰਾਇਆ ਤੇ ਲਹਿਰੀਆ ਪਵਾਇਆ ਹੋਇਆ। ਤੇ ਬਾਟਮ ਤੁਸੀਂ ਚੈੱਕ ਕਰ ਸਕਦੇ ਹੋ, ਜਿਵੇਂ ਨੀਚੇ ਵਰਕ ਹੈ ਜੀ, ਉਸ ਤਰ੍ਹਾਂ ਹੀ ਆਪਾਂ ਜਿਹੜੀ ਫਿਨਿਸ਼ਿੰਗ ਦਿੱਤੀ ਹੈ ਪੌਂਚਿਆਂ ਤੇ ਦਿੱਤੀ ਹੈ। ਦੇਖੋ ਤੁਸੀਂ, ਜਿਵੇਂ ਜਿਵੇਂ ਨਾਲ ਨਾਲ ਵਰਕ ਸੀ, ਉਵੇਂ ਹੀ ਕੱਟ ਵਰਕ ਆਪਾਂ ਸਟਿਚਿੰਗ ਟਾਈਮ ਦਿੱਤਾ। ਇਹ ਚਾਕਾਂ ਘੇਰੇ ਦਾ ਕੰਮ ਸੀ, ਬਾਜੂ ਤੇ ਬਹੁਤ ਪਿਆਰਾ ਕੰਮ ਹੈ ਜੀ, ਬੈਕ ਤੇ ਜਾਲ ਬਣਿਆ ਹੋਇਆ ਹੈ, ਸਿੱਪੀ ਦਾ ਵਰਕ ਆਊਗਾ ਜੀ, ਵਿੱਚ ਦਬਕੇ ਦੀਆਂ ਪੱਤੀਆਂ ਬਣੀਆਂ ਹੋਈਆਂ ਨੇ। ਬਹੁਤ ਸੋਹਣਾ ਵਰਕ ਹੈ ਜਿਹੜਾ ਫੁੱਲ ਬੈਕ ਤੇ ਆਊਗਾ ਜੀ। ਪੌਂਚਿਆਂ ਤੇ ਵੀ ਬਹੁਤ ਪਿਆਰਾ ਕੰਮ ਹੋਇਆ ਹੋਇਆ। ਬਾਕੀ ਤੁਸੀਂ ਨੈਕ ਵਰਕ ਦੇਖ ਲਿਆ, ਬਹੁਤ ਹੀ ਪਿਆਰਾ ਜਿਹਾ ਇਹਨਾਂ ਦਾ ਨੈਕ ਵਰਕ ਹੋਇਆ। ਜਿਹੜੇ ਇਹਦੇ ਆਪਾਂ ਦੁਪੱਟੇ 'ਚ ਜਿਹੜਾ ਲੇਸ ਵਗੈਰਾ ਐਡ ਕੀਤੀ ਹੈ, ਗੋਟਾ ਲਾਇਆ ਜੀ, ਉਹ ਫੋਰ ਸਾਈਡ ਗੋਟਾ ਲੱਗਿਆ ਹੋਇਆ ਤੇ ਵਿੱਚ ਵੀ ਆਪਾਂ ਨੇ ਜਿਹੜਾ ਲਹਿਰੀਏ ਦੇ ਨਾਲ ਨਾਲ ਆਪਾਂ ਗੋਲਡਨ ਲਾਈਨਾਂ ਦਿੱਤੀਆਂ ਹੋਈਆਂ ਨੇ ਜੀ ਬਰੀਕ ਗੋਟੇ ਦੀਆਂ। ਬਹੁਤ ਹੀ ਸੋਹਣਾ ਜਿਹਾ ਵਰਕ। ਤੁਸੀਂ ਇਹਨੂੰ ਕਿਸੇ ਵੀ ਕਲਰ ਕੰਟਰਾਸਟ 'ਚ ਰੈਡੀ ਕਰਾ ਸਕਦੇ ਹੋ, ਕਿਸੇ ਵੀ ਸਟੱਫ ਤੇ ਰੈਡੀ ਕਰਾ ਸਕਦੇ ਹੋ। ਜੇ ਕਿਸੇ ਹੋਰ ਸੂਟ ਤੇ ਆਲ ਓਵਰ ਤੇ ਤੁਸੀਂ ਬਣਾਉਣਾ ਚਾਹੁੰਦੇ ਹੋ, ਬਹੁਤ ਸੋਹਣਾ ਬਣਨ ਵਾਲਾ ਹੈ ਜੀ। ਨੈਕਸਟ ਆਪਣਾ ਪਿਓਰ ਖਾਦੀ ਤੇ ਬਣਿਆ ਹੋਇਆ ਜੀ, ਖਾਦੀ ਦੀ ਸ਼ਰਟ ਆਊਗੀ ਜੀ, ਬਰੋਕੇਟ ਦੀ ਸਲਵਾਰ। ਤੁਸੀਂ ਜੇ ਪੂਰਾ ਸੂਟ ਖਾਦੀ ਤੇ ਬਣਾਉਣਾ, ਕੋਈ ਸਟਨ ਤੇ ਬਣਾਉਣਾ, ਕੋਈ ਸਿਲਕ ਵਗੈਰਾ ਤੇ, ਕਿਸੇ ਵੀ ਸਟੱਫ ਤੇ ਬਣਾਉਣਾ ਚਾਹੁੰਦੇ ਹੋ, ਤੁਸੀਂ ਬਣਾ ਸਕਦੇ ਹੋ। ਤੁਹਾਡੀ ਇੱਛਾ, ਤੁਸੀਂ ਜਿਵੇਂ ਵੀ ਰੈਡੀ ਕਰਾਉਂਗੇ, ਆਪਾਂ ਤੁਹਾਨੂੰ ਉਵੇਂ ਹੀ ਰੈਡੀ ਕਰਕੇ ਦੇਵਾਂਗੇ। ਕਿਸੇ ਵੀ ਕਲਰ 'ਚ ਰੈਡੀ ਕਰਾ ਸਕਦੇ ਹੋ। ਤੇ ਇਹਦਾ ਜਿਹੜਾ ਵਰਕ ਆ ਤੁਸੀਂ ਚੈੱਕ ਕਰ ਸਕਦੇ ਹੋ, ਚਾਕਾ ਘੇਰੇ ਦਾ ਕੰਮ ਤੁਹਾਨੂੰ ਦਿਖਾਤਾ, ਨੈਕ ਵਰਕ ਫੁੱਲ ਹੈਵੀ ਕੰਮ ਹੋਇਆ ਜੀ, ਬਾਜੂ ਤੇ ਫੁੱਲ ਹੈਵੀ ਕੰਮ ਆ। ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਅਗਰ ਕਿਸੇ ਦੀ ਹੈ ਨਾ ਮੈਰਿਜ ਹੈ, ਤੁਸੀਂ ਉਸ 'ਚ ਸੂਟ ਐਡ ਔਨ ਕਰਾਉਣਾ, ਬਹੁਤ ਸੋਹਣਾ ਬਣੂਗਾ ਜੀ ਇਹ ਸੂਟ ਜੇ ਤੁਸੀਂ ਐਡ ਕਰੋਗੇ। ਕਿਸੇ ਵੀ ਕਲਰ 'ਚ ਬਣਵਾ ਸਕਦੇ ਹੋ ਜੀ। ਇਹ ਡਿਜ਼ਾਈਨ ਆਪਣਾ ਬਹੁਤ ਪਿਆਰਾ ਡਿਜ਼ਾਈਨ ਆ। ਪਹਿਲਾਂ ਆਪਣਾ ਇਹ ਸਕਾਈ ਤੇ ਫਰੋਜ਼ੀ ਸ਼ਰਟ ਨਾਲ ਬਣ ਰਹੀ ਸੀ ਜੀ, ਹੁਣ ਰਾਣੀ ਨਾਲ ਬਣ ਰਹੇ ਨੇ। ਅੱਗੇ ਆਪਣੇ ਕੋਲੇ ਪਰਪਲ ਦੇ ਆਰਡਰ ਵੀ ਚੱਲ ਰਹੇ ਨੇ, ਰਾਣੀ ਤੇ ਉਹਦੇ ਫਰੋਜ਼ੀ ਦੇ ਆਪਣੇ ਨਾਲ ਨਾਲ ਹੀ ਚੱਲ ਰਹੇ ਨੇ। ਕਾਫੀ ਸੂਟ ਆਪਣੇ ਬਣ ਰਹੇ ਨੇ ਜੀ ਇਹਨਾਂ 'ਚ। ਜਦੋਂ ਆਪਾਂ ਕਲਰ ਚੇਂਜ ਲੈ ਕੇ ਆਏ, ਆਪਾਂ ਫਿਰ ਵੀ ਇਹ ਵੀਡੀਓ ਆਪਾਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਇਹ ਦੇਖੋ ਤੁਸੀਂ, ਪਿਓਰ ਔਰਗੈਂਜ਼ਾ ਦਾ ਦੁਪੱਟਾ ਜੀ ਇਹਦੇ ਨਾਲ। ਦੁਪੱਟਾ ਵੀ ਆਪਾਂ ਡਬਲ ਡਾਈ ਕੀਤਾ। ਇਹ ਬਰੋਕੇਟ ਦੀ ਬਾਟਮ ਆ ਗਈ ਜੀ, ਬਰੋਕੇਟ ਤੇ ਵੀ ਹੈਂਡ ਵਰਕ ਤੁਹਾਨੂੰ ਮਿਲੂਗਾ, ਦੁਪੱਟੇ ਤੇ ਵੀ ਡਬਲ ਡਾਈ ਹੈ ਜੀ। ਜਿਵੇਂ ਦੇਖੋ ਪੱਲੇ ਆਪਾਂ ਨੇ ਬਰੋਕੇਟ ਦੀ ਬਾਟਮ ਨਾਲ ਦੇ ਹੀ ਕੀਤੇ ਨੇ। ਫਿਨਿਸ਼ਿੰਗ ਪੱਟੀ ਦੇ ਕੇ ਬਹੁਤ ਸੋਹਣੇ ਗੋਟੇ ਵਗੈਰਾ ਲਾ ਕੇ ਆਪਾਂ ਦੁਪੱਟੇ ਦੀ ਫਿਨਿਸ਼ਿੰਗ ਕੀਤੀ ਹੈ। ਬਹੁਤ ਪਿਆਰਾ ਦੁਪੱਟਾ ਰੈਡੀ ਹੋਇਆ ਜੀ ਇਹਦਾ।
ਤੁਸੀਂ ਸਿਤਾਰਾ ਲਵਾਉਣਾ ਦੁਪੱਟੇ 'ਚ, ਬੂਟੀ ਐਡ ਔਨ ਕਰਾਉਣੀ ਹੈ, ਤੁਸੀਂ ਕਰਾ ਸਕਦੇ ਹੋ। ਪ੍ਰੋਪਰ ਲੁੱਕ ਦੇਖ ਸਕਦੇ ਹੋ ਤੁਸੀਂ, ਫੁੱਲ ਹੈਵੀ ਕੰਮ ਹੈ ਜੀ। ਇਹਦੇ ਆਪਾਂ ਨੂੰ ਬੈਕ ਤੇ ਵੀ ਕੰਮ ਮਿਲੂਗਾ। ਬੈਕ ਤੇ ਵੀ ਆਪਾਂ ਨੂੰ ਚਾਕ ਘੇਰਾ ਬਣਾਇਆ ਹੋਇਆ, ਤੁਹਾਨੂੰ ਦਿਖਾਉਂਦੇ ਆ। ਇਹ ਬੈਕ ਸਾਈਡ ਆ ਗਈ ਜੀ। ਘੇਰਾ ਜਿਹੜਾ ਉਹ ਫੁੱਲ ਹੈਵੀ ਹੈ ਫਰੰਟ ਤਾਂ। ਪਿਛਲਾ ਘੇਰਾ ਤੁਸੀਂ ਦੇਖ ਸਕਦੇ ਹੋ, ਚਾਕਾਂ ਤੇ ਘੇਰੇ ਤੇ ਇਸ ਤਰ੍ਹਾਂ ਕੰਮ ਆਊਗਾ। ਸਾਰੀ ਸ਼ਰਟ ਦੇ ਵਿੱਚ ਬੂਟੀਆਂ ਨੇ ਜੀ। ਬਹੁਤ ਸੋਹਣਾ ਵਰਕ ਹੋਇਆ। ਬਾਕੀ ਤੁਸੀਂ ਫਿਨਿਸ਼ਿੰਗ ਦੇਖੋ, ਇੱਕ ਇੱਕ ਮਟੀਰੀਅਲ ਹੈ ਜਿਹੜਾ, ਸਾਰਾ ਮਟੀਰੀਅਲ ਬਹੁਤ ਜਿਹੜਾ ਪਿਆਰ ਨਾਲ ਲਾਇਆ ਹੋਇਆ, ਬਹੁਤ ਹੀ ਸੋਹਣਾ ਜਿਹਾ ਕੰਮ ਕੀਤਾ ਹੋਇਆ ਜੀ ਕਾਰੀਗਰਾਂ ਦਾ। ਇਹ ਦੇਖੋ ਤੁਸੀਂ ਸਾਰਾ ਪੂਰਾ ਕਿਵੇਂ ਚਿਣੇ ਪਏ ਨੇ ਜੀ। ਜੇ ਤੁਸੀਂ ਆਲ ਓਵਰ ਸੂਟ ਬਣਾਓਗੇ ਫਿਰ ਵੀ ਬਹੁਤ ਪਿਆਰਾ ਬਣਨ ਵਾਲਾ ਜੀ। ਬਾਕੀ ਹੈ ਨਾ, ਇਹਦੀ ਲੁੱਕ ਅਲੱਗ ਹੀ ਆ ਬਰੋਕੇਟ ਦੀ ਸਲਵਾਰ ਨਾਲ। ਬਰੋਕੇਟ ਦੀ ਸਲਵਾਰ ਨਾਲ ਬਹੁਤ ਜ਼ਿਆਦਾ ਜੱਚ ਰਿਹਾ ਜੀ ਸੂਟ। ਸੇਮ ਬਾਜੂ ਤੇ ਦੇਖੋ ਤੁਸੀਂ, ਫੁੱਲ ਹੈਵੀ ਕੰਮ ਤੁਹਾਨੂੰ ਬਾਜੂ ਤੇ, ਨੈਕ ਤੇ, ਘੇਰਾ, ਪਿੱਛੇ ਚਾਕਾਂ ਘੇਰੇ ਤੇ, ਪੌਂਚਿਆਂ ਤੇ ਬਹੁਤ ਹੀ ਸੋਹਣਾ ਜਿਹਾ ਕੰਮ ਮਿਲੂਗਾ। ਇਹ ਆ ਗਿਆ ਜੀ ਆਪਣਾ ਕਰੇਪ ਤੇ ਰੈਡੀ ਕੀਤਾ ਹੋਇਆ, ਨੈਚੁਰਲ ਕਰੇਪ ਤੇ ਇਹ ਸੂਟ ਰੈਡੀ ਕੀਤਾ ਜੀ। ਸੈਂਟਰ ਪੈਨਲ ਨੇ, ਡਬਲ ਸੈਂਟਰ ਪੈਨਲ ਪਏ ਹੋਏ ਨੇ। ਗਲੇ ਦਾ ਕੰਮ ਆ, ਬਾਜੂ ਦਾ ਕੰਮ ਆ, ਪੌਂਚਿਆਂ ਤੇ ਬਹੁਤ ਹੀ ਜ਼ਿਆਦਾ ਸੋਹਣਾ ਕੰਮ ਤੁਸੀਂ ਚੈੱਕ ਕਰ ਸਕਦੇ ਹੋ। ਹੈਵੀ ਕੰਮ ਤੁਹਾਨੂੰ ਬਾਜੂ ਤੇ ਮਿਲੂਗਾ। ਇਹਦਾ ਆਪਾਂ ਦੁਪੱਟਾ ਵੀ ਬਹੁਤ ਪਿਆਰਾ ਰੈਡੀ ਕੀਤਾ ਹੈ। ਪਿਓਰ ਕਮਲ ਚਨੌਨ ਦਾ ਦੁਪੱਟਾ ਜਿਹੜਾ ਕਸਟਮਰ ਨੇ ਐਡ ਕੀਤਾ ਸੀ ਇਸ 'ਚ, ਬਹੁਤ ਵਧੀਆ ਬਣਾਇਆ। ਬਾਕੀ ਇਹਦੀ ਫਿਨਿਸ਼ਿੰਗ ਚੈੱਕ ਕਰੋ ਤੁਸੀਂ, ਬਹੁਤ ਹੀ ਸੋਹਣਾ ਜਿਹਾ ਕੰਮ। ਥ੍ਰੈਡ ਵਰਕ ਦੇਖੋ, ਕਿੰਨਾ ਪਿਆਰਾ ਥ੍ਰੈਡ ਵਰਕ ਹੋਇਆ ਹੋਇਆ। ਇਹਨਾਂ ਚੀਜ਼ਾਂ ਤੋਂ ਹੀ ਜੇ ਪਤਾ ਲੱਗ ਜਾਂਦਾ ਜੀ ਕਾਰੀਗਰ ਦਾ ਆਪਾਂ ਨੂੰ ਵੀ ਕਿਵੇਂ ਦਾ ਕੰਮ ਆ। ਐਂਟੀਕ ਜਿਹੜਾ ਮਟੀਰੀਅਲ ਲੱਗਿਆ ਹੋਇਆ ਜੀ ਇਸ 'ਚ, ਤੇ ਉਹ ਤੁਹਾਨੂੰ ਪਤਾ ਹੀ ਹੈ ਥੋੜ੍ਹਾ ਜਿਹਾ ਜਿਹੜਾ ਕਾਲਸ ਤੇ ਹੁੰਦਾ ਐਂਟੀਕ ਮਟੀਰੀਅਲ ਤੇ ਦੂਸਰੇ ਉਹਦੇ ਨਾਲੋਂ ਰੋਜ਼ ਗੋਲਡਨ, ਵੈਸੇ ਆਪਣਾ ਕਾਮਨਲੀ ਰੋਜ਼ ਗੋਲਡਨ ਕਲਰ ਦਾ ਜਿਹੜਾ ਮਟੀਰੀਅਲ ਚੱਲਦਾ, ਇਸ 'ਚ ਕਸਟਮਰ ਨੇ ਐਂਟੀਕ ਮਟੀਰੀਅਲ ਲਵਾਇਆ ਸੀ। ਇਹ ਦੇਖੋ ਤੁਸੀਂ, ਇਹਦਾ ਦੁਪੱਟਾ ਵੀ ਤੈਨੂੰ ਚੈੱਕ ਕਰਾਉਣੇ ਆ। ਸਿਤਾਰਾ ਲਵਾਇਆ ਜੀ, ਪੱਲਿਆਂ ਤੇ ਸਿਤਾਰਾ ਲੱਗਿਆ ਹੋਇਆ, ਬਹੁਤ ਹੀ ਸੋਹਣਾ ਜਿਹਾ ਕੰਮ ਆ। ਬਿਲਕੁਲ ਜੈਨੂਅਨ ਜਿਹੇ ਪ੍ਰਾਈਸ ਤੇ ਤੁਹਾਨੂੰ ਸਾਡੇ ਕੋਲੋਂ ਸੂਟ ਮਿਲ ਜਾਣਗੇ ਜੀ। ਤੁਸੀਂ ਆਪਣੀ ਚੋਇਸ ਤੇ ਰੈਡੀ ਕਰਾ ਸਕਦੇ ਹੋ, ਸਟੱਫ ਵੀ ਆਪਣੀ ਚੋਇਸ ਦਾ ਲਵਾ ਸਕਦੇ ਹੋ, ਕਲਰ ਵੀ ਆਪਣੀ ਚੋਇਸ ਦੇ ਲਵਾ ਸਕਦੇ ਹੋ ਜੀ। ਅੱਗੇ ਆ ਦੇਖੋ, ਆਪਾਂ ਨੇ ਜੀ ਸ਼ਰਾਰਾ ਸੂਟ ਰੈਡੀ ਕੀਤਾ। ਪਿਓਰ ਔਰਗੈਂਜ਼ਾ ਦਾ ਦੁਪੱਟਾ ਰਹੂਗਾ ਜੀ, ਫੁੱਲ ਪਿਓਰ ਜਿਹੜਾ ਆਪਾਂ ਨੇ ਸਟੱਫ ਹੈ ਕਰੇਪ ਦਾ ਰੱਖਿਆ। ਇਸ ਤਰ੍ਹਾਂ ਫਰੰਟ ਤੇ ਆਪਾਂ ਨੇ ਤਿੰਨ ਤਿੰਨ ਬੂਟੇ ਪਾਏ ਨੇ ਜੀ, ਸਾਰੇ ਚ ਮੋਤੀ ਦਾ ਵਰਕ ਕੀਤਾ ਹੋਇਆ। ਬਹੁਤ ਹੀ ਸੋਹਣਾ ਜਿਹਾ ਮਟੀਰੀਅਲ ਲਾਇਆ ਹੁੰਦਾ ਜੀ ਤੇ ਬਹੁਤ ਹੀ ਸਫਾਈ ਤੇ ਆਪਣਾ ਸਾਰਾ ਕੰਮ ਹੁੰਦਾ। ਤੇ ਇਹਦੀ ਆਪਾਂ ਸ਼ਰਟ ਚੈੱਕ ਕਰਾਉਣੇ ਆ। ਤਿੰਨ ਬੂਟੇ ਫਰੰਟ ਤੇ ਆ ਗਏ ਜੀ, ਘੇਰੇ ਦਾ ਕੰਮ ਤੁਸੀਂ ਚੈੱਕ ਕਰ ਸਕਦੇ ਹੋ। ਦੁਪੱਟਾ ਇਸ ਤਰ੍ਹਾਂ ਦਾ ਬਣਿਆ ਹੋਇਆ ਜੀ ਇਹਦਾ, ਤੇ ਬਾਜੂ ਤੇ ਕੰਮ ਆ ਜਾਊਗਾ, ਬਾਜੂ ਤੇ ਇਸ ਤਰ੍ਹਾਂ ਦਾ ਕੰਮ ਮਿਲੂਗਾ। ਬਾਕੀ ਜਦੋਂ ਵੀ ਤੁਸੀਂ ਸਾਡੇ ਨਾਲ ਜਿਵੇਂ ਹੈ ਨਾ ਡਿਸਕਸ ਕਰਨਾ ਸੂਟ ਦੀ ਡਿਟੇਲ, ਤੁਸੀਂ ਪਲੀਜ਼ ਸਾਨੂੰ ਦੱਸਿਆ ਕਰੋ ਤੁਸੀਂ ਸਟੱਫ ਕਿਹੜਾ ਲਵਾਉਣਾ ਤੇ ਤੁਸੀਂ ਦੁਪੱਟਾ ਕਿਹੜਾ ਲਗਵਾਉਣਾ। ਜਿਵੇਂ ਮੈਂ ਪਿਛਲੀ ਵੀਡੀਓ ਅਪਲੋਡ ਕੀਤੀ ਸੀ ਜੀ, ਮੈਂ ਉਹਨਾਂ ਦੇ ਪ੍ਰਾਈਸ ਨਾਲ ਹੀ ਦੱਸੇ ਸੀ, ਵਿੱਚ ਪਿਓਰ ਦੇ ਦੁਪੱਟੇ ਲੱਗੇ ਹੋਏ ਸੀ, ਪਿਓਰ ਦਾ ਸਟੱਫ ਲੱਗਿਆ ਹੋਇਆ ਸੀ। ਤੁਸੀਂ ਆਪ ਹੀ ਹਿਸਾਬ ਲਾਓ, ਜਿਵੇਂ ਹੈ ਨਾ ਆਪਾਂ ਪਿਓਰ ਚੀਜ਼ ਲੈਂਦੇ ਹਾਂ ਨਾ, ਆਪਣੇ ਦੁਪੱਟਾ ਹੀ ਤੁਸੀਂ ਲਾ ਲਓ, ਪਿਓਰ ਕਮਲ ਚਨੌਨ ਦਾ ਆਪਣਾ 1200-1300 ਦਾ ਦੁਪੱਟਾ ਪੈ ਜਾਂਦਾ ਜੀ। ਬਾਕੀ ਸੂਟ ਆਪਾਂ 1500-1700 ਤੋਂ ਘੱਟ ਦਾ ਆਪਾਂ ਸੂਟ ਨਹੀਂ ਲਾਉਣਾ ਹੁੰਦਾ। ਸਟਿਚਿੰਗ ਤੁਸੀਂ ਦੇਖ ਲਓ, 1500-1700 ਤੱਕ ਆਪਣਾ ਮਟੀਰੀਅਲ ਐਡ ਔਨ ਕਰਕੇ ਸਟਿਚਿੰਗ ਚਲੀ ਜਾਂਦੀ ਹੈ। ਬਹੁਤ ਕੋਸਟਲੀ ਸੂਟ ਪੈਂਦੇ ਨੇ ਜੀ, ਤੇ ਉੱਤੋਂ ਹੈਂਡ ਵਰਕ ਅਲੱਗ ਰਹਿ ਜਾਂਦਾ ਫਿਰ। ਤੇ ਦੁਪੱਟਿਆਂ ਦੀ ਫਿਨਿਸ਼ਿੰਗ ਦੇਖੋ ਤੁਸੀਂ ਕਿੰਨਾ ਹਨਾ। ਬਾਕੀ ਸਾਰੀਆਂ ਚੀਜ਼ਾਂ ਜਦੋਂ ਆਪਾਂ ਸੂਟ ਤਿਆਰ ਕਰਦੇ ਹਾਂ, ਸਾਰਾ ਕੰਮ ਹੈਂਡਮੇਡ ਹੁੰਦਾ ਜੀ। ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ ਕਾਰੀਗਰਾਂ ਦੀ ਵੀ, ਟੇਲਰ ਦੀ ਵੀ, ਮਾਸਟਰਸ ਦੀ, ਟਰੇਸ ਵਾਲਿਆਂ ਦੀ। ਬਹੁਤ ਜ਼ਿਆਦਾ ਹੱਥਾਂ ਵਿੱਚ ਦੀ ਇੱਕ ਸੂਟ ਲੰਘਦਾ ਜੀ, ਤਾਂ ਕਰਕੇ ਕੋਸਟਲੀ ਤਾਂ ਬਣਦਾ ਹੀ ਹੈ। ਬਾਕੀ ਹੈ ਨਾ, ਜੇ ਵਧੀਆ ਕੁਆਲਿਟੀ ਦੀ ਚੀਜ਼ ਮਿਲੂਗੀ ਤਾਂ ਉਹ ਥੋੜ੍ਹੀ ਜਿਹੀ ਕੋਸਟਲੀ ਤਾਂ ਜ਼ਰੂਰ ਹੋਊਗੀ ਜੀ। ਹਾਂਜੀ, ਸਾਡੀ ਵੀਡੀਓ ਪਸੰਦ ਆਈ ਤਾਂ ਲਾਈਕ, ਕਮੈਂਟ, ਸ਼ੇਅਰ।